ਛਿੱਲ ਹੈ, ਉਹ ਤੁਹਾਡੇ ਤੇ ਅਸਰ ਕਰੂਗੀ ਬਿਮਾਰੀਆਂ ਤੇ। ਪਰ ਇਹ ਲੋਕਾਂ ਦੀ ਛਿੱਲ ਵੀ ਲਾਹੀ ਜਾਂਦੇ ਆ ਤੇ ਡਾਂਗ ਵੀ ਵਰ੍ਹਾਈ ਜਾਂਦੇ ਆ। ਬਹੁਤ ਹੀ ਘਿਨਾਉਣੀ ਹਰਕਤਾਂ ਤੇ ਉਤਰੇ ਖੜ੍ਹੇ ਆ। ਇਹ ਕੇਜਰੀਵਾਲ ਦੀ ਅਤੇ ਅਮਿਤ ਸ਼ਾਹ ਦੀ ਸ਼ਹਿ ਦੇ ਉੱਤੇ ਜੋ ਅੱਜ ਅੱਤਿਆਚਾਰ ਹੋ ਰਿਹਾ, ਇਹਨਾਂ ਨੂੰ ਬਹੁਤ ਮਾੜੇ ਨਤੀਜੇ ਭੁਗਤਣੇ ਪੈਣਗੇ। ਪਰ ਕੇਜਰੀਵਾਲ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਤੂੰ ਦਿੱਲੀ ਦੇ ਵਿੱਚ ਹੀ ਮਸਤਿਆ ਫਿਰਦਾ ਹੈ, ਪਰ ਪੰਜਾਬ ਦੇ ਵਿੱਚ ਤੇਰੀ ਮਸਤੀ ਛੇਤੀ ਹੀ ਲਹਿਣ ਵਾਲੀ ਹੈ। ਉਹ ਕਿਸੇ ਜ਼ਿਮੀਂਦਾਰ ਦੇ ਕੁੱਤਾ ਰੱਖਿਆ ਹੋਇਆ ਸੀਗਾ ਤੇ ਕੁੱਤਾ ਬੜੇ ਸ਼ੌਂਕਾਂ ਨਾਲ ਪਾਲਿਆ ਉਹਨੇ। ਤਾਂ ਜਦੋਂ ਉਹ ਤੰਗ ਕਰਨ ਲੱਗ ਗਿਆ ਤੇ ਉਹ ਕਿਸੇ ਸ਼ਹਿਰ ਦੇ ਵਿੱਚ ਛੱਡ ਆਂਦਾ। ਤਾਂ ਹੋਇਆ ਕੀ, ਲਿਬੜਿਆ ਤਿਬੜਿਆ ਕੁੱਤਾ ਕਿਸੇ ਦੇ ਜਾ ਕੇ ਤੇ ਚਾਦਰੇ ਦੇ ਨਾਲ ਪੂਛ ਮਾਰਤੀ। ਤੇ ਉਹ ਰੁਲਤੂ ਮਾਨਸਾ ਅੱਗੇ ਕੋਲੇ ਖੂੰਡਾ ਸੀਗਾ ਤੇ ਉਹਨੇ ਢੂਈ 'ਚ ਮਾਰਿਆ ਖੂੰਡਾ। ਜਦੋਂ ਮਾਰਤਾ ਚੀਕਾਂ ਤੇ ਜਾ ਕੇ ਸ਼ਹਿਰ ਦੇ ਕੁੱਤੇ ਨਾਲ ਮਿਲਿਆ ਨਾ, ਉਹ ਆਂਹਦਾ, ਕੀ ਗੱਲ ਹੋ ਗਈ, ਚੀਕਾਂ ਮਾਰਦਾ ਆਉਣਾ? ਆਂਹਦਾ, ਯਾਰ ਕਿਸੇ ਦੇ ਚਾਦਰੇ ਨਾਲ ਪੂਛ ਲੱਗ ਗਈ ਤੇ ਉਹਨੇ ਡਾਂਗ ਮਾਰੀ ਢੂਈ 'ਚ। ਆਂਹਦਾ, ਪਿੰਡਾਂ ਦਾ ਰਹਿਣ ਵਾਲਾ ਤਾਂ ਨਹੀਂ? ਆਂਹਦਾ, ਹਾਂ। ਆਂਹਦਾ, ਕਿਵੇਂ ਮਾਰੀ ਸੀ ਪੂਛ? ਉਹ ਆਂਹਦਾ, ਐ ਐ ਕਰਕੇ। ਆਂਹਦਾ, ਨਾ ਨਾ। ਆਂਹਦਾ, ਇੱਥੇ ਐ ਐ ਕਰਕੇ ਪੂਛ ਮਾਰਨੀ ਪਊਗੀ ਤਾਂਹ ਠਾਂਹ ਨੂੰ। ਉਹ ਜਾ ਕੇ ਬਹਿ ਗਿਆ, ਸੜਕ ਦੇ ਉੱਤੇ ਪੈ ਗਿਆ ਪਛਾਂਹ ਨੂੰ ਐ ਕਰਕੇ ਪੂਛ, ਕੋਈ ਟਰੱਕ ਵਾਲਾ ਆ ਗਿਆ, ਉਹ ਕੁਚਲ ਗਿਆ। ਉਹ ਫੇਰ ਮਾਰਦਾ ਮਾਰਦਾ ਚੀਕਾਂ ਉਹਦੇ ਕੋਲੇ ਪਹੁੰਚਿਆ, ਆਂਹਦਾ, ਹੁਣ ਕੀ ਮੁਸੀਬਤ ਪੈ ਗਈ? ਆਂਹਦਾ, ਯਾਰ ਪੂਛ ਹੀ ਕੁਚਲ ਗਿਆ ਕੋਈ। ਆਂਹਦਾ, ਕਿਵੇਂ ਕਰਕੇ ਪਿਆ ਸੀ ਪੂਛ? ਆਂਹਦਾ, ਸਿੱਧੀ ਕਰਕੇ। ਆਂਹਦਾ, ਇੱਥੇ ਚੱਡਿਆ ਚੜਾ ਕੇ ਪੈਣੀ ਪੈਂਦੀ ਆ, ਫੇਰ ਬਚੂਗੀ ਪੂਛ। ਇਹ ਦੱਸ ਦਿੰਦੇ ਆ ਇਹਨੂੰ, ਆ ਕੇਜਰੀਵਾਲ ਆ ਜਿਹੜਾ, ਕਿ ਪੰਜਾਬ ਚ ਆਉਣਾ ਤਾਂ ਪੂਛ ਚੱਡਿਆ ਚੜਾ ਕੇ ਆਉਣੀ ਪਊ, ਨਹੀਂ ਕੁਚਲ ਦਿਆਂਗੇ ਉਸ ਕੁੱਤੇ ਨੂੰ। ਮੈਂ ਇਹ ਬੇਨਤੀ ਨਹੀਂ ਕਰਦਾ ਕੋਈ, ਇਹ ਤਾਂ ਚੇਤਾਵਨੀ ਆ। ਸਾਡੇ ਬੇਨਤੀ ਦਾ ਸ਼ਬਦ ਮੂੰਹ ਤੇ ਚੜ੍ਹਿਆ ਖੜ੍ਹਾ ਹੈ, ਪਰ ਵੇਖ ਲਓ ਪਿਛਲਾ ਇਤਿਹਾਸ ਤੁਸੀਂ, ਜਿਨ੍ਹਾਂ ਨੇ ਇਹ ਅੱਤਿਆਚਾਰ ਕੀਤਾ ਕਾਨੂੰਨ ਨੂੰ ਹੱਥ 'ਚ ਲੈ ਕੇ, ਤੇ ਉਹਨਾਂ ਨਾਲ ਹੋਇਆ ਕੀ ਹੈ? ਕੱਲੇ ਕੱਲੇ ਦਾ ਨਾਂ ਜਾਣਦਾ ਮੈਂ, ਰੇਲ ਗੱਡੀਆਂ ਹੇਠਾਂ ਆ ਕੇ ਆਤਮ ਹੱਤਿਆ ਕੀਤੀਆਂ ਉਹਨਾਂ ਨੇ, ਜਿਹੜੇ ਜ਼ਾਲਮਾਂ ਨੇ ਉਸ ਵੇਲੇ ਅੱਤਿਆਚਾਰ ਕੀਤਾ। ਮੈਨੂੰ ਹਰਪ੍ਰੀਤ ਜੀ ਨੇ ਆਖਿਆ ਵੀ ਬਾਹਲਾ ਸਮਾਂ ਨਹੀਂ ਲਾਉਣਾ, ਮੈਂ ਵੱਧਦਾ ਜਾਂਦਾ ਮੁੜ ਕੇ।